ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਕਰ ਰਹੇ ਹਾਂ ਚੂਚਿਆਂ ਦੀਆਂ ਉਂਗਲਾਂ ਸਿੱਧੀਆਂ। ਇਹ ਚੂਚੇ ਦੀਆਂ ਉਂਗਲਾਂ ਕੁਝ ਜ਼ਿਆਦਾ ਵਿੰਗੀਆਂ ਸੀਗੀਆਂ, ਬਿਲਕੁਲ ਟੇਢੀਆਂ ਸੀਗੀਆਂ। ਆਪਾਂ ਲੀਕੋ ਟੇਪ ਲੈ ਲੈਣੀ ਆ, ਉਹਦੇ ਉੱਤੇ ਨਾ ਉਂਗਲਾਂ ਚਪੇ ਲੈਣੀਆਂ ਸਿੱਧੀਆਂ ਕਰਕੇ, ਐਨ ਜਮਾਂ ਸਿੱਧੀਆਂ ਕਰਕੇ ਤਿੰਨੋਂ ਦੀਆਂ ਤਿੰਨੋਂ ਉਂਗਲਾਂ। ਫਿਰ ਇੱਕ ਲੀਕੋ ਹੋਰ ਲੈ ਕੇ ਇਹਨਾਂ ਦੇ ਉੱਪਰ ਲਾ ਦੇਣੀ ਹੈਗੀ, ਸਮਾਰ ਕੇ ਟਾਈਟ ਕਰਕੇ ਤੇ ਵਿੱਚੋਂ ਚਪੇ ਦੇਣੀ ਹੈਗੀ ਸਾਰੀ। ਫਿਰ ਇੱਕ ਲੀਕੋ ਹੋਰ ਲੈ ਕੇ ਨਾ ਕੱਟ ਕੇ ਇਹਦੇ ਥੱਲੜੇ ਪਾਸੇ ਤੇ ਉੱਪਰ ਇੱਕ ਹੋਰ ਲਾ ਦੇਣੀ ਆ। ਜੇ ਲੀਕੋ ਚੌੜੀ ਹੋਵੇ ਟੇਪ ਇਹ, ਫਿਰ ਤਾਂ ਇੱਕੋ ਨਹੀਂ ਸਰ ਜਾਂਦਾ ਗਾ। ਹੁਣ ਆਪਣੇ ਕੋਲ ਚੌੜੀ ਹੈ ਨਹੀਂ ਸੀ, ਇਸੇ ਕਰਕੇ ਆਪਾਂ ਦੋ ਵਾਰੀ ਲਾਈ ਆ। ਤੇ ਇਸ ਤਰ੍ਹਾਂ ਆਪਾਂ ਜੇ 7 ਦਿਨ ਕਰਾਂਗੇ, ਹਫਤਾ ਲਗਾਤਾਰ, ਇੱਕ ਦਿਨ ਦੇ ਵਿੱਚ ਜਿਵੇਂ ਆਪਾਂ ਇੱਕ ਵਾਰੀ ਲਾਤੀ, 24 ਘੰਟੇ ਲੱਗੀ ਰਹਿਣ ਦਿਓ, ਫਿਰ ਲਾ ਦਿਓ ਲਾਹ ਕੇ ਇਹਨੂੰ, ਤੇ ਚੂਚਿਆਂ ਦੀਆਂ ਉਂਗਲਾਂ 100% ਸਿੱਧੀਆਂ ਹੋ ਜਾਂਦੀਆਂ। ਆਪਣੇ ਕੋਲੇ ਤਕਰੀਬਨ 4-5 ਦੀਆਂ ਸੀਗੀਆਂ ਤੇ ਸਾਰਿਆਂ ਦੀਆਂ ਸਿੱਧੀਆਂ ਹੋ ਗਈਆਂ। ਇਹਦੀਆਂ ਕੁਝ ਜ਼ਿਆਦਾ ਸੀਗੀਆਂ, ਇਹਦੇ ਮਾੜੀ ਜਿਹੀ ਇੱਕ ਦੋ ਦਿਨ ਜ਼ਿਆਦਾ ਲਾਉਣੀ ਪੈ ਰਹੀ ਹੈਗੀ। ਉਹਨਾਂ ਦੀ ਵੀਡੀਓ ਵੀ ਪਾਵਾਂਗੇ ਆਪਾਂ ਤੁਹਾਨੂੰ। ਪਹਿਲਾਂ ਗੱਲ ਐਨ ਓਕੇ ਹੋ ਗਈਆਂ ਉਹ। ਤੇ ਜੇ ਆਪਾਂ ਨਾ ਲਾਉਂਦੇ ਇਹਨਾਂ ਨੇ।
ਹਾਂ ਬਈ, ਸਤਿ ਸ਼੍ਰੀ ਅਕਾਲ।
ਤੇ ਆਹ ਵਾਲੇ ਨੇ ਵੀ ਦੂਸਰੇ ਚੂਚੇ।
ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ
ਇਹਨਾਂ ਦੇ ਵਿੱਚੋਂ ਹੁਣ ਕੋਈ ਦੱਸ ਹੀ ਨਹੀਂ ਸਕਦਾ ਕਿ ਇਹਨਾਂ ਦੀਆਂ ਉਂਗਲਾਂ ਵਿੰਗੀਆਂ ਸੀਗੀਆਂ, ਬਿਲਕੁਲ ਐਨ ਸਿੱਧੀਆਂ ਹੋ ਗਈਆਂ।
ਜਿੱਦਾਂ ਕਿ ਆਪਣੇ ਕੋਲੇ ਹੁਣ
ਇੱਕ ਦੀਆਂ ਜਿਹੜੀ ਦੀਆਂ ਰਹਿ ਗਈਆਂ ਨੇ, ਜਿਹਦੇ ਆਪਾਂ ਲੀਕੋ ਲਾਈ, ਉਹ ਮਗਰ ਖੜਾ ਹੈਗਾ।
ਚਾਰ ਚੂਚਿਆਂ ਦੀਆਂ ਆਹ ਫਿਰਦਾ ਗਾ।
ਤੇ ਉਹਦੀ ਵੀ ਤੁਹਾਨੂੰ ਵੀਡੀਓ ਪਾਵਾਂਗੇ ਜਿੱਦੇ ਲੀਕੋ ਲਾਈ।
ਇਹਦੀਆਂ ਵੀ ਉਂਗਲਾਂ ਜਮਾਂ ਮੰਨ ਕੇ
ਜਦੋਂ ਆਪਾਂ ਲੀਕੋ ਲਾ ਰੱਖਦੇ ਹੈਗੇ, ਉਂਗਲਾਂ ਸਿੱਧੀਆਂ ਰਹਿੰਦੀਆਂ, ਜਿਹੜਾ ਵਿਚਾਲੜਾ ਜੋੜ ਹੁੰਦਾ ਗਾ, ਉਹਦੇ ਅੰਦਰਲੇ ਪਾਸੇ ਚਰਬੀ ਭਰਨੀ ਸ਼ੁਰੂ ਹੋ ਜਾਂਦੀ ਹੈਗੀ। ਜਦੋਂ ਉਹਦੇ ਅੰਦਰਲੇ ਪਾਸੇ ਚਰਬੀ ਭਰ ਗਈ, ਉਂਗਲਾਂ ਨੇ ਆਟੋਮੈਟਿਕ ਹੀ ਸਿੱਧੇ ਹੋ ਜਾਣਾ ਹੁੰਦਾ ਗਾ।
98% ਉਂਗਲਾਂ ਸਿੱਧੀਆਂ
ਬਸ ਆਪਾਂ ਟਰਾਈ ਨਹੀਂ ਕਰਦੇਗੇ ਤੇ ਚੂਚੇ ਖਰਾਬ ਕਰ ਲੈਣੇ ਹੈਗੇ, ਮੁੜ ਕੇ ਵੱਢਣੇ ਪੈਂਦੇ ਆ ਉਹ।
ਤੇ ਤੋਂ ਘੱਟ ਉਮਰ ਦੇ ਬੱਚੇ ਹੁੰਦੇ
ਤੇ ਜੇ ਆਪਾਂ ਮਾੜਾ ਮੋਟਾ ਮੱਥਾ ਮਾਰਾਂਗੇ, ਮਿਹਨਤ ਕਰਾਂਗੇ, ਉਹਦਾ ਫਲ ਮਿਲਦਾ ਜ਼ਰੂਰ ਆ। ਕਰਕੇ ਵੇਖਿਓ ਇਹ, ਤੁਹਾਨੂੰ 100% ਰਿਜ਼ਲਟ ਮਿਲੂਗਾ ਇਹਦਾ।
ਤੁਸੀਂ ਵੀ ਕਰ ਸਕਦੇ ਹੋ। ਲੀਕੋ ਤੇ ਤੁਹਾਨੂੰ ਦੱਸਾਂਗੇ ਕਿਵੇਂ ਲਾਉਣੇ ਨੇ ਆਪਾਂ।